ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਇਹ ਕਾਤਲ ਉਹ ਖੂਨੀ ਪੰਜਾ ਜਿਹਨੇ ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕਤਲੇਆਮ ਕੀਤਾ। ਰਾਜਾ ਵੜਿੰਗ ਨੂੰ ਇਹ ਚੀਜ਼ ਮੈਂ ਕਹਿਣਾ ਚਾਹੁੰਦੀ ਹਾਂ ਕਿ ਰਾਜਾ ਵੜਿੰਗ, ਤੇਰੀਆਂ ਜ਼ਮਾਨਤਾਂ ਜ਼ਬਤ ਕਰਵਾਵਾਂਗੇ।
ਧੱਕਾ ਮੁੱਕੀ ਵੀ ਕਰ ਰਹੇ ਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਨਫ਼ਰਤ ਕਰਨ ਵਾਲੇ ਰਾਜਾ ਵੜਿੰਗ ਲੁਧਿਆਣਾ ਵਿੱਚ ਐਂਟਰੀ ਦਾ ਜਿਹੜਾ ਬੋਰਡ ਹੈ ਉਹ ਸਾਈਡ।
ਅੱਜ
ਕਾਲੀਆਂ ਝੰਡੀਆਂ ਹੱਥ 'ਚ ਖੜੇ ਹੋ, ਕੀ ਕਾਰਨ?
ਅੱਜ ਇੱਥੇ ਕਾਂਗਰਸ ਦਾ ਪ੍ਰਧਾਨ ਤੇ ਇੱਥੇ ਹਲਕੇ ਦਾ ਜਿਹੜਾ ਹੈਗਾ, ਜਿਹੜਾ ਖੜਾ ਹੋਇਆ ਨੁਮਾਇੰਦਾ, ਉਹ ਆਇਆ ਰਾਜਾ ਵੜਿੰਗ। ਰਾਜਾ ਵੜਿੰਗ ਨੂੰ ਇਹ ਚੀਜ਼ ਮੈਂ ਕਹਿਣਾ ਚਾਹੁੰਦੀ ਹਾਂ ਕਿ ਰਾਜਾ ਵੜਿੰਗ, ਤੇਰੀਆਂ ਜ਼ਮਾਨਤਾਂ ਜ਼ਬਤ ਕਰਵਾਵਾਂਗੇ, ਕਿਉਂਕਿ ਇਹ ਕਾਤਲ ਉਹ ਖੂਨੀ ਪੰਜਾ ਜਿਹਨੇ ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕਤਲੇਆਮ ਕੀਤਾ, ਉਹ ਇੰਦਰਾ ਗਾਂਧੀ ਜਿਹਨੇ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਤੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਕਰਕੇ ਢਾਹ ਢੇਰੀ ਕੀਤਾ, ਤੇ ਤੂੰ ਜਾ ਕੇ ਹਿੰਦਵਾੜੇ ਦੇ ਵਿੱਚ ਉੱਥੇ ਉਹ ਕਮਲਨਾਥ ਨੂੰ ਕਲੀਨ ਚਿੱਟ ਦੇਣੇ ਕਿ ਉਹ ਨਿਰਦੋਸ਼ ਹੈਗਾ। ਰਾਜਾ ਵੜਿੰਗ, ਤੇਰੀ ਕੋਈ ਭੈਣ ਵਿਧਵਾ ਨਹੀਂ ਹੋਈ, ਤੇਰੀ ਕੋਈ ਮਾਂ ਵਿਧਵਾ ਨਹੀਂ ਹੋਈ, ਤੂੰ ਕੋਈ ਕਿਸੇ ਬੱਚੇ ਨੂੰ ਯਤੀਮ ਹੋਇਆ ਆਪਣੀਆਂ ਅੱਖਾਂ ਦੇ ਸਾਹਮਣੇ ਨਹੀਂ ਦੇਖਿਆ ਤਾਂ ਤੂੰ ਇਹ ਬਿਆਨ ਦਿੱਤਾ, ਕਿਉਂਕਿ ਉੱਥੇ ਪੱਤਰਕਾਰਾਂ ਨੇ ਸਾਰੀ ਸੱਚਾਈ ਸਾਹਮਣੇ ਦੱਸੀ ਕਿ ਕਿਵੇਂ ਰਕਾਬਗੰਜ ਸਾਹਿਬ ਦੇ ਸਾਹਮਣੇ ਤਿੰਨ ਸਿੱਖਾਂ ਦੇ ਕਤਲੇਆਮ ਹੋਏ। ਅੱਜ ਮੈਂ ਰਾਜਾ ਵੜਿੰਗ ਨੂੰ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਹਾਂ ਕਿ ਰਾਜਾ ਵੜਿੰਗ, ਤੇਰੀ ਵਹੁਟੀ ਕਹਿੰਦੀ ਆ ਕਿ ਇਹ ਗੁਰੂ ਨਾਨਕ ਦਾ ਪੰਜਾ, ਉਹ ਇਹ ਕਾਤਲ ਪੰਜਾ, ਇਹ ਖੂਨੀ ਪੰਜਾ, ਇਸ ਪੰਜੇ ਨੂੰ ਤੁਸੀਂ ਗੁਰੂ ਨਾਨਕ ਦੇ ਪੰਜੇ ਨਾਲ ਮਿਲਾਉਂਦੇ ਹੋ। ਉਹ ਗੁਰੂ ਨਾਨਕ ਦਾ ਪੰਜਾ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਤਾਰਿਆ, ਤੇ ਤੁਹਾਡਾ ਕਾਂਗਰਸੀਆਂ ਦਾ ਕਾਤਲ ਤੇ ਖੂਨੀ ਪੰਜਾ ਜਿਨ੍ਹਾਂ ਹਜ਼ਾਰਾਂ ਨਿਰਦੋਸ਼ ਸਿੰਘਾਂ, ਸਿੰਘਣੀਆਂ, ਭੁਜੰਗੀਆਂ ਦੇ ਕਤਲੇਆਮ ਕੀਤੇ, ਦਰਬਾਰ ਸਾਹਿਬ ਤੇ ਟੋਪ ਤੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਕੀਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀਆਂ ਮਾਰੀਆਂ। ਇਹ ਆਈ ਜਿਹੜਾ ਕਾਫਲਾ ਲੈ ਕੇ ਆ ਰਿਹਾ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ, ਇਹ ਕਾਫਲਾ ਲੁਧਿਆਣੇ ਦਾ ਨਹੀਂ ਹੈਗਾ, ਇਹ ਸਾਰੀਆਂ ਗੱਡੀਆਂ ਬਾਹਰ ਦੀਆਂ ਨੇ। ਰਾਜਾ ਵੜਿੰਗ, ਜੇ ਤੂੰ ਲੁਧਿਆਣੇ ਤੋਂ ਖੜੇ ਤੇ ਤੂੰ ਫਿਰ ਲੁਧਿਆਣੇ ਦਾ ਕਾਫਲਾ ਲੈ ਕੇ ਤੁਰ, ਪਰ ਲੁਧਿਆਣੇ ਦਾ ਕੋਈ ਬੰਦਾ ਇਹਦੇ ਨਾਲ ਨਹੀਂ ਆ। ਇਹ ਸਾਰਾ ਕਾਫਲਾ, ਸਾਰੀਆਂ ਗੱਡੀਆਂ ਬਾਹਰ ਦੀਆਂ ਨੇ ਤੇ ਅਸੀਂ ਇਹਦਾ ਹਰ ਇੱਕ ਹਲਕੇ ਦੇ ਵਿੱਚ ਜਾ ਕੇ ਵਿਰੋਧ ਕਰਾਂਗੇ।
ਇਹਦਾ ਅਸੀਂ ਬਾਈਕਾਟ ਕਰਾਂਗੇ ਤੇ ਲੋਕਾਂ ਨੂੰ ਅਪੀਲ ਕਰਾਂਗੇ ਤੁਹਾਡੇ ਚੈਨਲਾਂ ਦੇ ਮਾਧਿਅਮ ਦੇ ਨਾਲ ਕਿ ਇਹਨਾਂ ਕਾਤਲਾਂ ਤੋਂ ਬਚੋ। ਜੋ ਚੁਰਾਸੀ ਵਿੱਚ ਸਾਡੇ ਨਾਲ ਹੋਇਆ, ਰੱਬ ਨਾ ਕਰੇ ਕਿਸੇ ਦੁਸ਼ਮਣ ਨਾਲ ਵੀ ਹੋਵੇ। ਇਹ ਕਾਤਲ ਕਾਂਗਰਸੀ ਹਨ। ਇਹ ਕੁਰਸੀ ਦੇ ਪਿੱਛੇ ਇਹਨਾਂ ਨੂੰ ਕੋਈ ਮਾਂ ਦੀ ਇੱਜ਼ਤ ਨਹੀਂ, ਕੋਈ ਭੈਣ ਦੀ ਇੱਜ਼ਤ ਨਹੀਂ, ਕੋਈ ਧੀ ਦੀ ਇੱਜ਼ਤ ਨਹੀਂ। ਇਹਨਾਂ ਕਾਤਲਾਂ ਤੋਂ ਬਚੋ।
ਕੀ ਕਹਿਣਾ ਚਾਹੋਗੇ? ਰਾਜਾ ਵੜਿੰਗ ਅੱਜ ਰੋਡ ਸ਼ੋਅ ਕਰ ਰਹੇ ਨੇ ਤੇ ਤੁਸੀਂ ਅੱਜ ਕਾਲੀਆਂ ਝੰਡੀਆਂ ਲੈ ਕੇ ਖੜੇ ਹੋ, ਕਿਸ ਕਿਹਾ ਦੇ
ਇਹ ਰਾਜਾ ਵੜਿੰਗ ਜਿਹੜਾ ਨਾ, ਇਹ ਸਿੱਖ ਕੌਮ ਦਾ ਗਦਾਰ ਹੈ। ਇਹਨੇ ਅੱਜ ਤੋਂ ਛੇ ਮਹੀਨੇ ਪਹਿਲਾਂ ਇਹ ਛਿੰਦਵਾੜਾ ਜਾ ਕੇ ਮੱਧ ਪ੍ਰਦੇਸ਼ ਵਿੱਚ ਇਹਨੇ ਕਿਹਾ ਸੀ ਕਿ ਕਮਲਨਾਥ ਜਿਹੜਾ, ਇਹਦਾ ਉੱਨੀ ਸੌ ਚੁਰਾਸੀ ਜਿਹੜਾ ਕਤਲੇਆਮ ਹੋਇਆ, ਉਹਦੇ 'ਚ ਕੋਈ ਹੱਥ ਨਹੀਂ। ਇਹਨੇ ਜਾ ਕੇ ਕਲੀਨ ਚਿੱਟ ਦਿੱਤੀ ਸੀ ਪੰਜਾਬ ਤੋਂ ਜਾ ਕੇ ਰਾਜਾ ਵੜਿੰਗ ਨੇ। ਮੈਂ ਰਾਜਾ ਵੜਿੰਗ ਨੂੰ ਦੱਸਣਾ ਚਾਹੁੰਦਾ ਵਾਂ, ਜਦੋਂ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਉੱਪਰ ਜਿਹੜਾ ਹਮਲਾ ਹੋਇਆ ਸੀ, ਸੰਜੇ ਸੂਰੀ ਉੱਥੇ ਹਾਜ਼ਰ ਸੀ, ਇੰਡੀਅਨ ਐਕਸਪ੍ਰੈਸ ਦਾ ਜਿਹੜਾ ਪੱਤਰਕਾਰ ਸੀ। ਉਹਦੇ ਸਾਹਮਣੇ ਤਿੰਨ ਸਿੱਖਾਂ ਦਾ ਕਤਲੇਆਮ ਉੱਥੇ ਕੀਤਾ, ਗੋਲੀਆਂ ਮਾਰ ਕੇ ਮਾਰਿਆ ਗਿਆ। ਉਸ ਵੇਲੇ ਕਮਲਨਾਥ ਜਿਹੜਾ ਉਹ ਨਾਲ ਖੜਾ ਸੀ, ਉਹਨੇ ਉਹ ਉਹਨਾਂ ਭੀੜ ਦੀ ਅਗਵਾਈ ਕਰ ਰਿਹਾ ਸੀ ਤੇ ਸਿੱਖਾਂ ਦੇ ਕਾਤਲ ਨੂੰ ਇਹਨੇ ਕਲੀਨ ਚਿੱਟ ਦਿੱਤੀ ਰਾਜਾ ਵੜਿੰਗ ਨੇ। ਅੱਜ ਰਾਜਾ ਵੜਿੰਗ ਨੇ ਪਰਸੋਂ ਇਹ ਗੱਲ ਕਹੀ ਇੱਕ, ਇਹ ਗੁਰੂ ਨਾਨਕ ਦਾ ਪੰਜਾ ਹੈ। ਇਹ ਗੁਰੂ ਨਾਨਕ ਦਾ ਪੰਜਾ ਨਹੀਂ, ਇਹ ਖੂਨੀ ਪੰਜਾ ਹੈ। ਜਿਹਨੇ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਕੀਤਾ, ਉਹ ਖੂਨੀ ਪੰਜਾ ਹੈ। ਇਹ ਉਹ ਇੰਦਰਾ ਗਾਂਧੀ ਦਾ ਖੂਨੀ ਪੰਜਾ ਹੈ ਜਿਹਨੇ ਉੱਨੀ ਸੌ ਚੁਰਾਸੀ ਵਿੱਚ ਸਾਡੇ ਹਰਮੰਦਰ ਸਾਹਿਬ, ਦਰਬਾਰ ਸਾਹਿਬ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ। ਉੱਥੇ ਵੀ ਦਸ ਹਜ਼ਾਰ ਸਿੱਖਾਂ ਦਾ ਉੱਥੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਭਾਰਤੀ ਫੌਜ ਨੇ ਸਿੱਖਾਂ ਨੂੰ ਕਤਲੇਆਮ ਸਿੱਖਾਂ ਦਾ ਕੀਤਾ ਗਿਆ। ਅੱਜ ਉਹ ਰਾਜਾ ਵੜਿੰਗ ਜਿਹੜੇ ਪੰਜਾਬ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਉੱਥੇ ਗੱਡੀਆਂ ਲੈ ਕੇ ਆਏ ਨੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸਿੱਖਾਂ ਨੂੰ। ਇਹ ਵਜੇ ਗਦਾਰ ਕੌਮ ਦੇ ਜਿਹੜੇ ਅੱਜ ਲੁਧਿਆਣਾ ਤੋਂ ਇਲੈਕਸ਼ਨ ਲੜਦਾ ਹੈ, ਇਹ ਅਸੀਂ ਇਲੈਕਸ਼ਨ ਇੱਥੋਂ ਦੀ ਜ਼ਮਾਨਤ ਜ਼ਬਤ ਹੋਵੇਗੀ।
ਕਿੱਦਾਂ ਦੇਖਦੇ ਹੋ ਕਿ ਧਰਮ ਨਹੀਂ ਤਾਂ ਪ੍ਰਧਾਨ ਜੀ, ਪ੍ਰਧਾਨ ਜੀ, ਲੋਕ ਸਵਾਗਤ ਕਰ ਰਹੇ ਨੇ, welcome ਕਰ ਰਹੇ ਨੇ।
ਇਹ ਧਰਮ ਦਾ ਇਹ ਲੋਕਾਂ ਦੀ ਬੁੱਧੀ ਭ੍ਰਿਸ਼ਟ ਗਈ ਹੈ। ਇਹ ਨੇ ਆਪਣਾ ਧਰਮ ਨਹੀਂ ਵੇਖਦੇ, ਆਪਣਾ ਪਹਿਲਾਂ ਧਰਮ ਦੇਖਣਾ ਚਾਹੀਦਾ ਕਿ ਸਿੱਖਾਂ ਨਾਲ ਇਹ ਕਾਂਗਰਸ ਨੇ ਕੀ ਕੀਤਾ ਹੈ। ਦਰਬਾਰ ਸਾਹਿਬ ਤੇ ਅਟੈਕ ਕੀਤਾ, ਚੁਰਾਸੀ ਕਤਲੇਆਮ ਕੀਤਾ। ਅੱਜ ਅਸੀਂ ਕਾਲੀਆਂ ਝੰਡੀਆਂ ਲੈ ਕੇ ਆਏ ਹਾਂ, ਅਸੀਂ ਰਾਜਾ ਵੜਿੰਗ ਦਾ ਵਿਰੋਧ ਕਰ ਰਹੇ ਹਾਂ।
ਠੀਕ ਹੈ, ਕਿਹੜੀ ਜਗ੍ਹਾ ਕਰ ਰਹੇ ਜੀ?
ਗੋ ਬੈਕ। ਅਸੀਂ ਇਹ ਖੜੇ ਹਾਂ, ਆਰਤੀ ਸਿਨੇਮੇ ਦੇ ਕੋਲ ਖੜੇ ਹਾਂ, ਅਸੀਂ ਤੁਹਾਡੇ ਕੋਲ ਖੜੇ ਹਾਂ। ਤੇ ਇਹ ਸਾਰੀ ਜਿਹੜੀ ਕਾਰਵਾਈ ਜਿਹੜੀ ਹੈ ਇਹ ਕਾਂਗਰਸ ਵੱਲੋਂ ਕੀਤੀ ਹੈ। ਸਾਡੀਆਂ ਉਹ ਬੀਬੀਆਂ ਜਿਹੜੀ ਚੁਰਾਸੀ ਦੇ ਵਿਧਵਾਵਾਂ ਨੇ, ਇਹ ਗੁਰਦੀਪ ਕੌਰ, ਮੇਰੇ ਸਾਥੀ ਸਾਲੇ ਖੜੇ ਨੇ, ਇਹਨਾਂ ਦੇ ਕਿ ਪਰਿਵਾਰ ਵਿੱਚ ਅੱਠ ਅੱਠ ਜੀਆਂ ਦਾ ਕਤਲੇਆਮ ਹੋਇਆ।
ਰਾਜਾ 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 ਵੜਿੰਗ ਦੇ ਕਾਫਲੇ ਦਾ ਕੀਤਾ ਜਾ ਰਿਹਾ ਜੀ ਹੁਣ?
ਉਹ ਕਾਂਗਰਸੀ ਜਿਹੜੇ ਦਰਿੰਦੇ ਨੇ। ਹਾਂਜੀ, ਉਹਦੇ ਕਾਫਲੇ ਦਾ ਘਿਰਾਓ ਕਰਨਾ ਆਇਆ, ਕਾਲੀਆਂ ਝੰਡੀਆਂ ਦਿਖਾ ਕੇ ਜਾਵਾਂਗੇ। ਗੋ ਬੈਕ ਰਾਜਾ ਵੜਿੰਗ ਬੋਲੇਗੇ, ਇੱਥੋਂ ਵਾਪਸ ਜਾਓ।
ਤੇ ਉਹਨਾਂ ਦੀ ਧਰ- ਉਹਨਾਂ ਦੀ ਧਰਮ ਪਤਨੀ ਦਾ ਵੀ ਇੱਕ ਬਿਆਨ ਆਇਆ ਸੀ,
ਆ ਸਾਡਾ ਅਸੀਂ ਨਹੀਂ ਸੁਣਿਆ ਕਿਹੜਾ ਕੋਲ ਬਿਆਨ, ਪਹਿਲਾਂ ਗਲਤ ਗੱਲਾਂ ਕਰਦੇ ਨੇ। ਚਲੋ ਸਾਨੂੰ ਨਹੀਂ ਪਤਾ ਸੀ, ਨਹੀਂ ਸੁਣਿਆ, ਮੈਂ ਮੈਂ ਨਹੀਂ ਸੁਣਿਆ, ਕਿ ਸੁਣਿਆ ਹੋਣਾ ਉਹਨੇ, ਸੁਣਿਆ ਹੋਣਾ, ਲੇਕਿਨ ਉਹਨੇ ਪਹਿਲਾਂ ਤੇ ਗੱਲ ਕੀਤੀ ਹੈ ਨਾ ਕਿ ਗੁਰੂ ਨਾਨਕ ਸਾਹਿਬ ਦਾ ਪੰਜਾ, ਇਹ ਖੂਨੀ ਪੰਜਾ ਹੋ ਸਕਦਾ ਗੁਰੂ ਨਾਨਕ ਸਾਹਿਬ ਦਾ?
ਬਾਅਦ ਚੋਂ ਮਾਫੀ ਮੰਗੀ।
ਇਹ ਗੱਲ ਕਰ ਸਕਦੇ ਨੇ? ਇਹ ਗਲਤ ਗੱਲਾਂ ਨੇ। ਇਹ ਪੰਜਾਬ ਨੂੰ, ਲੋਕਾਂ ਨੂੰ, ਪੰਜਾਬ ਨੂੰ ਹੋ ਗਏ ਸਭ ਤੋਂ ਵੱਧ ਨੁਕਸਾਨ ਆਜ਼ਾਦੀ ਤੋਂ ਬਾਅਦ ਜਿਹੜਾ ਹੋਇਆ, ਇਹਨਾਂ ਨੇ ਕਾਂਗਰਸੀਆਂ ਨੇ ਕੀਤਾ।
ਠੀਕ ਹੈ ਜੀ।
ਇਹ।